ਆ ਹਾਂਜੀ, ਕਿਵੇਂ ਹੋ ਸਾਰੇ? ਅਸੀਂ ਇਸ ਵਕਤ ਨਾ ਆਪਣੇ ਪੰਜਾਰਾ ਖੜੇ ਆ ਵੈਸਟਰਨ australia ਦੇ ਵਿੱਚ, ਪਰਥ ਦੇ ਵਿੱਚ। ਸੋ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਆ ਤੇ ਦੇਖਿਓ ਵੀ ਕਿੱਡਾ ਵੱਡਾ ਸਿਸਟਮ ਐ ਇੱਥੇ ਟਰਾਂਸਪੋਰਟ ਕਰਨ ਦਾ ਮਸ਼ੀਨਰੀ ਨੂੰ। ਤੇ ਆਹ ਦੇਖੋ ਤੁਸੀਂ, ਪਹਿਲਾਂ ਤੇ ਆਹ ਦੇਖੋ ਲਾਈਨਾਂ ਲੱਗੀਆਂ ਹੋਈਆਂ ਵਾ ਦੂਰ ਤੱਕ, ਕਿਉਂਕਿ ਇੱਕ ਬਹੁਤ ਵੱਡੀ ਜਿਹੜੀ ਆ ਚੀਜ਼ ਨੂੰ ਟਰਾਂਸਪੋਰਟ ਜਿਹੜਾ ਉਹ ਕੀਤਾ ਜਾ ਰਿਹਾ ਵਾ। ਜਿਹੜੇ ਮਾਈਨਿੰਗ ਦੇ ਵਿੱਚ ਜਿਹੜੀ ਮਸ਼ੀਨਰੀ ਵਰਤੀ ਜਾਂਦੀ ਆ, ਉਹਦੇ ਵਾਸਤੇ ਜਿਹੜੇ ਚੀਜ਼ਾਂ ਜਿਹੜੀਆਂ ਇਹ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਮਾਈਨਿੰਗ 'ਚ ਵਰਤੀਆਂ ਜਾਂਦੀਆਂ, ਉਹਨੂੰ ਕਿਵੇਂ ਟਰਾਂਸਪੋਰਟ ਕਰਦੇ ਆ। ਦੇਖੋ ਮੂਹਰੇ ਇੱਕ ਵਹੀਕਲ ਆ, ਪਾਇਲਟ ਗੱਡੀ ਆ, ਇਹ ਥਾਂ ਜਿਹੜਾ ਬਣਾ ਰਹੀ ਆ ਕਿ ਰੋਡ ਖਾਲੀ ਕਰਾ ਰਹੀ ਆ, ਤੇ ਦੂਸਰੇ ਪਾਸੇ ਟਰੱਕ ਜਿਹੜਾ ਵਾ ਉਹ ਮਸ਼ੀਨਰੀ ਜਿਹੜੀ ਆ ਉਹ ਲੱਦ ਕੇ ਲੈ ਕੇ ਆ ਰਿਹਾ ਵਾ। ਆ ਟਰੱਕ ਦੇ ਉੱਪਰ ਇੱਕ ਵੱਡੀ ਮਸ਼ੀਨਰੀ ਲੱਦੀ ਹੋਈ ਆ, ਦੇਖੋ ਤੁਸੀਂ। australia ਦੇ ਵਿੱਚ ਜਿਹੜੀਆਂ ਮਾਈਨਿੰਗ ਦੇ ਵਿੱਚ ਮਸ਼ੀਨਰੀ ਵਰਤੀ ਜਾਂਦੀ ਆ, ਉਹ ਦੇਖੋ ਕੁਝ ਇਸ ਤਰ੍ਹਾਂ ਦੀ ਆ। ਆ ਜਿਹੜਾ ਪੀਲੇ ਰੰਗ ਦਾ, ਯੈਲੋ ਰੰਗ ਦਾ ਸਮਾਨ ਲੱਦਿਆ ਹੋਇਆ ਵਾ, ਦੇਖੋ ਤੁਸੀਂ ਟਾਇਰ ਦੇਖੋ। ਇਹ ਮਸ਼ੀਨਰੀ ਆ ਜਿਹੜੀ ਉੱਥੋਂ ਦੀਆਂ ਜਿਹੜੀ ਮਾਈਨਿੰਗ ਦੇ ਵਿੱਚ ਜਿਹੜੀਆਂ ਚੱਕਦੀ ਆ ਸਮਾਨ ਜਿਹੜਾ ਵਾ, ਮਿੱਟੀ ਜੋ ਵੀ ਪੱਥਰ ਜੋ ਵੀ ਅੰਦਰੋਂ ਮਿਨਰਲ ਨਿਕਲਦੇ ਉਹਨੂੰ ਢੋਂਦੀ ਆ। ਆ ਇੱਕ ਹੋਰ ਆ ਗਈ ਆ ਜੀ, ਦੇਖੋ ਜੁਗਾੜ। ਤੇ ਆ ਪਾਇਲਟ ਗੱਡੀ ਆ, ਬਾਕੀ ਹੋਰ ਗੱਡੀਆਂ। ਸੋ ਇਸ ਤਰ੍ਹਾਂ ਜਿਹੜੀਆਂ australia ਦੇ ਵਿੱਚ ਵੱਡੇ ਵਹੀਕਲ ਇਸ ਤਰ੍ਹਾਂ ਟਰਾਂਸਪੋਰਟ ਕੀਤੇ ਜਾਂਦੇ ਇੱਕ ਤੋਂ ਦੂਜੀ ਥਾਂ ਤੇ। ਧੰਨਵਾਦ ਵੀਡੀਓ ਵਾਚ ਕਰਨ ਲਈ, thank you.